ਕਾਲੇ ਰੰਗ ਦੀ ਸਵਿਫਟ ਵਿਕਾਊ ਆ ਵੀਰੇ, ਸਕਰੀਨ ਤੇ ਵੇਖ ਰਹੇ ਹੋ। ਬਲੈਕ ਰੰਗ 'ਚ ਬਹੁਤ ਘੱਟ ਮਿਲਦੀ ਸਵਿਫਟ, 2013 ਮਾਡਲ ਹੈ ਜੀ। Swift VDI diesel variant, first owner, black ਰੰਗ ਆ, 1,20,000 ਕਿਲੋਮੀਟਰ ਕੰਪਨੀ ਰਿਕਾਰਡ ਚੱਲੀ ਆ ਤੇ 70-80 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਅੰਦਰੋਂ ਬਹੁਤ ਜ਼ਿਆਦਾ ਸਾਫ਼ ਗੱਡੀ, ਇੰਟੀਰੀਅਰ ਬਹੁਤ ਸੋਹਣਾ ਆ। ਲੋਕੇਸ਼ਨ ਮੋਹਾਲੀ ਦੀ, ਰੇਟ 370, ਮੌਕੇ ਤੇ ਮਾਣ ਤਾਣ ਵੀ ਕੀਤਾ ਜਾਊਗਾ। ਨੰਬਰ ਵੀਰੇ ਦਾ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਗੱਡੀ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਵੀਰੇ, 1,45,000 ਦੀ ਸਵਿਫਟ ਡਿਜ਼ਾਇਰ VXI ਗੱਡੀ ਵਿਕਾਊ ਆ ਵੀਰੇ, ਸਕਰੀਨ ਤੇ ਵੇਖ ਰਹੇ ਹੋ। CNG on paper ਆ, 2010 ਦਾ ਮਾਡਲ ਆ, ਪਾਸਿੰਗ ਹੈਗੀ ਆ, ਇੰਸ਼ੋਰੈਂਸ ਵੀ ਹੈਗੀ ਆ, NOC ਮਿਲ ਜੂਗੀ। ਬਾਕੀ ਸਾਫ਼ ਕੰਡੀਸ਼ਨ ਹੈ ਜੀ, ਗੱਡੀ ਚਲਾ ਕੇ ਚੈੱਕ ਕਰ ਸਕਦੇ ਹੋ। ਰੇਟ 1.45, ਮੌਕੇ ਤੇ ਮਾਣ ਤਾਣ ਹੋ ਜਾਊਗਾ। ਏਰੀਆ ਹੈਗਾ ਜੀ ਖੀਵਾ, ਭੀਖੀ, ਮਾਨਸਾ। ਫੋਨ ਨੰਬਰ ਵੀਰੇ ਦੇ ਸਕਰੀਨ ਤੇ ਨੇ, ਇਹਨਾਂ ਨੰਬਰਾਂ ਤੇ ਤੁਸੀਂ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। i20 ਕਾਰ ਵਿਕਾਊ ਆ ਵੀਰੇ, 2013 model, diesel variant, second owner, 85,000 ਚੱਲੀ। ਟਾਇਰਾਂ ਦੀ ਗੱਲ ਕਰੀਏ, 80 ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਇੰਜਨ ਆਲ ਗੁੱਡ ਆ, ਹਰਿਆਣਾ ਦਾ ਨੰਬਰ ਆ। ਲੋਕੇਸ਼ਨ ਪਿੰਡ ਦੇਸੂ ਮਲਕਾਨਾ, ਜ਼ਿਲ੍ਹਾ ਸਿਰਸਾ, ਹਰਿਆਣਾ, ਤਹਿਸੀਲ ਕਾਲਿਆਂਵਾਲੀ। ਰੇਟ 2,80,000, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਨੰਬਰ ਵੀਰੇ ਦਾ ਸਕਰੀਨ ਤੇ ਲਿਖਿਆ, ਇਸ ਨੰਬਰ ਤੇ ਵੀਰ ਨਾਲ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਕੋਕਾ ਪੀਸ ਆਪਟਰਾ ਮੈਗਨਮ ਗੱਡੀ ਵਿਕਾਊ ਆ ਵੀਰੇ, 2012 ਮਾਡਲ, ਫਸਟ ਓਨਰ ਗੱਡੀ। ਟਾਇਰਾਂ ਦੀ ਗੱਲ ਕਰੀਏ ਤਾਂ 80 ਪੈਸੇ ਟਾਇਰ ਨੇ, ਅਲੋਏ ਵੀਲਸ ਲੱਗੇ ਨੇ, ਵਿੰਡੋ ਸਾਰੀਆਂ ਪਾਵਰ ਨੇ, ਏਸੀ, ਹੀਟਰ ਸਾਰਾ ਕੁਝ ਚੱਲਦਾ ਜੀ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਹੈ, ਇੰਜਨ ਗੇਅਰ ਜਮਾ ਓਕੇ ਆ, ਚਲਾ ਕੇ ਚੈੱਕ ਕਰ ਸਕਦੇ ਹੋ। ਜਲੰਧਰ ਰਾਮਾ ਮੰਡੀ ਵੀਰ ਦਾ ਏਰੀਆ, ਰੇਟ 1,85,000, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਨੰਬਰ ਵੀਰੇ ਦਾ ਸਕਰੀਨ ਤੇ ਲਿਖਿਆ, ਇਸ ਨੰਬਰ ਤੇ ਵੀਰ ਨਾਲ ਤੁਸੀਂ ਗੱਲ ਕਰਕੇ ਇਸ ਗੱਡੀ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। 88,000 ਦੀ ਫੋਰਡ ਫਿਗੋ ਗੱਡੀ ਵਿਕਾਊ ਆ ਵੀਰੇ, 2010 model, petrol variant, engine gear, AC 101% okay ਆ, ਫੁੱਲ ਗਾਰੰਟੀ ਆ, 24 ਦੀ ਐਵਰੇਜ ਕੱਢਦੀ ਆ ਤੇ ਪਾਸਿੰਗ ਹੈਗੀ ਆ ਜੀ 8 ਮਹੀਨਿਆਂ ਦੀ। ਜੇ ਹੋਰ ਕਰਵਾਉਣੀ ਹੋਈ ਤਾਂ ਹੋ ਜੂਗੀ 2030 ਤੱਕ ਜੀ। ਬਾਕੀ ਡਾਕੂਮੈਂਟਸ ਸਾਰੇ ਨਾਲ ਮਿਲਣਗੇ, ਕਾਰ ਨਾਮ ਵੀ ਹੋ ਜੂਗੀ, ਪਾਸਿੰਗ ਵੀ ਹੋ ਜੂਗੀ, ਡਾਕੂਮੈਂਟਸ ਸਾਰੇ ਕੰਪਲੀਟ ਨੇ, ਇੰਸ਼ੋਰੈਂਸ, ਪੋਲਿਊਸ਼ਨ ਸਾਰਾ ਕੁਝ ਓਕੇ। ਫਿਕਸ ਰੇਟ ਹੈ 88,000, ਇੱਕ ਵੀ ਪੈਸਾ ਘੱਟ ਨਹੀਂ ਹੋਣਾ। ਜੇ ਜਿਹੜੇ ਵੀਰ ਨੇ 88 ਦੀ ਲੈਣੀ ਹੋਵੇ, ਉਹ ਫੋਨ ਕਰੇ। ਫਿਰੋਜ਼ਪੁਰ ਵੀਰ ਦਾ ਏਰੀਆ, ਕੰਟੈਕਟ ਨੰਬਰ ਵੀਰੇ ਦਾ ਸਕਰੀਨ ਤੇ ਲਿਖਿਆ, ਇਸ ਨੰਬਰ ਤੇ ਤੁਸੀਂ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਕ੍ਰੇਟਾ ਗੱਡੀ ਵਿਕਾਊ ਆ ਵੀਰੇ, ਆਟੋਮੈਟਿਕ, 2018 ਦਾ ਟੌਪ ਮਾਡਲ, ਸਨਰੂਫ ਵਾਲੀ ਗੱਡੀ ਹੈ ਜੀ, ਬ੍ਰੈਂਡ ਨਿਊ ਕੰਡੀਸ਼ਨ ਆ, 88,000 ਚੱਲੀ ਆ, ਨਵੇਂ ਟਾਇਰ ਲੱਗੇ ਨੇ, ਫੁੱਲ ਇੰਸ਼ੋਰੈਂਸ ਆ, ਦੋ ਚਾਬੀਆਂ ਨੇ। ਬਾਕੀ ਅੰਦਰੋਂ ਬਾਹਰੋਂ ਗੱਡੀ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਜੀ, ਜਮਾਂ ਨਵੀਂ ਪਈ ਆ, ਕੋਕਾ ਪੀਸ ਆ, ਫੁੱਲ ਗਾਰੰਟੀ ਆ। ਲੋਕੇਸ਼ਨ ਪਿੰਡ ਧਨੌਲਾ, ਜ਼ਿਲ੍ਹਾ ਬਰਨਾਲਾ। ਰੇਟ 9,30,000, ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਕੀਤਾ ਜਾਊਗਾ। ਨੰਬਰ ਵੀਰੇ ਦਾ ਸਕਰੀਨ ਤੇ ਲਿਖਿਆ, ਇਸ ਨੰਬਰ ਤੇ ਵੀਰ ਨਾਲ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ।